ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਤੁਹਾਡਾ ਸਾਡੇ ਅੱਜ ਦੇ ਨਵੇਂ ਵਲੌਗ ਦੇ ਵਿੱਚ। ਅੱਜ ਦੇ ਵਲੌਗ ਦੀ ਜਿਹੜੀ ਵੈਰਾਈਟੀ ਹੈ, ਉਹ ਥੋੜ੍ਹੀ ਡਿਫਰੈਂਟ ਹੈ। ਚਲੋ ਆਓ ਆਪਾਂ ਜੋਤ ਮੈਡਮ ਤੋਂ ਪੁੱਛਦੇ ਹਾਂ ਅੱਜ ਦੀ ਵੈਰਾਈਟੀ ਬਾਰੇ।
ਜਿਹੜੀ ਅੱਜ ਦੀ ਵੈਰਾਈਟੀ ਹੋਏਗੀ ਨਾ, ਬਿਲਕੁਲ ਡਿਫਰੈਂਟ ਕਨਸੈਪਟ ਨਾਲ ਆਪਾਂ ਲੈ ਕੇ ਆਏ ਹਾਂ। ਐਦਾਂ ਦੀਆਂ ਚੀਜ਼ਾਂ ਤੁਸੀਂ ਜਿਹੜੀਆਂ ਹੈ ਨਾ ਸੈਲੀਬ੍ਰਿਟੀ ਦੇ ਪਾਈਆਂ ਦੇਖੀਆਂ ਹੋਣਗੀਆਂ, ਸੈਲੀਬ੍ਰਿਟੀ ਵਾਲੇ ਪੀਸ ਅੱਜ ਆਪਾਂ ਲੈ ਕੇ ਆਏ ਹਾਂ, ਤੁਹਾਡੇ ਸਾਹਮਣੇ ਸ਼ੋਅ ਕਰ ਰਹੇ ਹਾਂ। ਪ੍ਰਿੰਟ ਤੋਂ ਕੁਛ ਹਟ ਕੇ, ਵਰਕ ਤੋਂ ਕੁਛ ਹਟ ਕੇ, ਦੋਨਾਂ ਦਾ ਮਿਕਸਚਰ ਜਿਹਾ ਆਪਾਂ ਲੈ ਕੇ ਆਏ ਹੈਗੇ ਆ। ਐਦਾਂ ਦੀਆਂ ਚੀਜ਼ਾਂ ਬਿਲਕੁਲ ਤੁਹਾਨੂੰ ਮਾਰਕੀਟ 'ਚ ਬਹੁਤ ਘੱਟ ਦੇਖਣ ਨੂੰ ਮਿਲਣਗੀਆਂ। ਅਗਰ ਮਿਲਣਗੀਆਂ ਤਾਂ ਉਹ ਤਿਆਰ ਹੋਏ ਹੋਏ ਬੁਟੀਕ ਤੋਂ ਜਿਹੜੇ ਪੀਸ ਹੈ, ਉਹ ਵੀ ਤੁਹਾਨੂੰ ਮਤਲਬ ਇੰਨੇ ਜੈਨੂਅਨ ਨਹੀਂ ਮਿਲਣਗੇ, ਪਰ ਗੋਠੀ ਵਾਲਿਆਂ ਦੇ ਆਉਂਗੇ ਤਾਂ ਸਭ ਚੀਜ਼ ਪੋਸੀਬਲ ਹੈ।
ਹਾਂਜੀ, ਇਹ ਬਿਲਕੁਲ ਕਲਰਫੁਲ ਆਰਟੀਕਲ ਆ ਗਈ ਆਪਣੇ ਕੋਲੇ, ਬਿਲਕੁਲ ਡਿਫਰੈਂਟ ਟਾਈਪ ਦਾ ਆਰਟੀਕਲ ਹੈਗਾ, ਦੇਖ ਸਕਦੇ ਤੁਸੀਂ ਵਿਦ ਦੁਪੱਟਾ ਹੀ। ਤੇ ਨੈਕਸਟ ਆਪਣੇ ਕੋਲੇ ਆ ਗਈ ਕਰੀਮ ਕਲਰ ਦਾ ਸੂਟ, ਜਿਹਦੇ ਵਿੱਚ ਬਲੈਕ ਬਲੈਕ ਮਿਕਸਿੰਗ ਹੈ। ਤੇ ਤੁਸੀਂ ਇਹ ਵਰਕ ਵੀ ਦੇਖ ਸਕਦੇ ਇਸ ਤੇ ਹਲਕਾ ਹਲਕਾ ਵਰਕ ਹੈਗਾ ਜੀ। ਬਿਲਕੁਲ ਨਿਊ ਆਰਟੀਕਲ ਨਹੀਂ ਆਪਣੇ ਕੋਲੇ, ਦੇਖ ਸਕਦੇ ਤੁਸੀਂ। ਬਿਲਕੁਲ ਡਿਫਰੈਂਟ ਟਾਈਪ ਦੀਆਂ ਚੀਜ਼ਾਂ ਆਉਣਗੀਆਂ ਹੀ ਆਪਣੇ ਕੋਲੇ ਅੱਜ, ਜਿਹੜੇ ਤੁਹਾਨੂੰ ਅਸੀਂ ਵਲੋਗ ਦੇ ਵਿੱਚ ਦਿਖਾਵਾਂਗੇ। ਸਾਰੀਆਂ ਚੀਜ਼ਾਂ ਹਟ ਕੇ ਆਉਣਗੀਆਂ ਅੱਜ ਆਪਣੇ ਕੋਲੇ, ਦੇਖ ਸਕਦੇ ਹੋ ਤੁਸੀਂ।
ਬਿਲਕੁਲ ਜੀ, ਇੱਕ ਤੋਂ ਇੱਕ ਵੱਧ ਕੇ ਪੀਸ ਨੇ। ਅਗਰ ਗੱਲ ਕਰੀਏ ਉਹਨਾਂ ਦੇ ਨਾਲ ਦੁਪੱਟਿਆਂ ਦੀ, ਦੁਪੱਟੇ 'ਤੇ ਵੀ ਸੇਮ ਪ੍ਰਿੰਟਿੰਗ ਰਹੇਗੀ ਜੋ ਪ੍ਰਿੰਟਿੰਗ ਸ਼ਰਟ 'ਤੇ ਹੋਏਗੀ, ਔਰ ਬਹੁਤ ਹੀ ਖੂਬਸੂਰਤ ਪ੍ਰਿੰਟਿੰਗ ਹੈ, ਬਹੁਤ ਹੀ ਸੋਹਣੀ ਪ੍ਰਿੰਟਿੰਗ ਹੈ, ਠੀਕ ਹੈ। ਅਲੱਗ ਇੱਕ ਨਵਾਂ ਜਿਹਾ ਕੰਸੈਪਟ ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਆ। ਇਹਨਾਂ ਦੀ ਜਿਹੜੀ ਬਾਟਮ ਹੈ ਨਾ, ਬਾਟਮ 'ਤੇ ਵੀ ਤੁਸੀਂ ਅਲੱਗ-ਅਲੱਗ ਕੰਸੈਪਟ ਬਣਾ ਸਕਦੇ ਹੋ। ਸ਼ਰਾਰਾ ਕਿਸੇ ਨੂੰ ਸੂਟ ਪਸੰਦ ਹੁੰਦਾ, ਕਿਸੇ ਨੂੰ ਗਰਾਰਾ ਸੂਟ ਪਸੰਦ ਹੁੰਦਾ, ਕੋਈ ਪੈਂਟ ਪਲਾਜ਼ੋ ਚਾਹੀਦਾ ਤਾਂ ਉਹ ਚੀਜ਼ ਤੁਸੀਂ ਤਿਆਰ ਕਰ ਸਕਦੇ ਹੋ। ਬਹੁਤ ਹੀ ਵਧੀਆ ਜਿਹੜੀ ਇਹ ਆਪਣੀ ਵੈਰਾਈਟੀ ਅੱਜ ਆਪਾਂ ਲੈ ਕੇ ਆਏ ਆ।
ਹਾਂਜੀ, ਤੁਹਾਨੂੰ ਬਿਲਕੁਲ ਡਿਫਰੈਂਟ ਪ੍ਰਾਈਸ ਮਿਲੇਗਾ ਜੀ, ਜੈਨੂਅਨ ਪ੍ਰਾਈਸ ਮਿਲੇਗਾ, ਜੈਨੂਅਨ ਰੇਟ ਮਿਲੇਗਾ, ਡਿਫਰੈਂਟ ਕਲਰ ਮਿਲਣਗੇ, ਡਿਫਰੈਂਟ ਡਿਜ਼ਾਈਨ ਮਿਲਣਗੇ। ਜਿਹੜੀ ਅੱਜ ਦੀ ਆਪਣੀ ਆਈਟਮ ਹੈ ਨਾ, ਇਹ ਜ਼ਿਆਦਾ ਗਰਲਿਸ਼ ਲੁੱਕ ਦੇ ਵਿੱਚ ਹੈ। ਜਿਹੜੀ ਮੇਰੀ ਸਿਸਟਰਸ ਹੈ, ਜਿਹੜੀਆਂ ਵੀ ਸਿੰਪਲ ਸੋਬਰ ਚੀਜ਼, ਹਾਂਜੀ, ਜਿਹੜੀ ਵੀ ਸਿੰਪਲ ਸੋਬਰ ਚੀਜ਼ ਪਸੰਦ ਕਰਦੀਆਂ, ਜਿਵੇਂ ਰੈਡੀ ਟੂ ਵੀਅਰ ਹੀ ਹੋਣ, ਮਤਲਬ ਅਸੀਂ ਸਿਰਫ ਉਹਨੂੰ ਜਿਹੜਾ ਸੂਟ ਆ ਉਹਨੂੰ ਕਸਟਮਾਈਜ਼ ਕਰਵਾਉਣ ਦਾ ਹੀ ਕੰਮ ਰਹਿ ਜੇ, ਉਹ 'ਤੇ ਕੋਈ ਵਰਕ ਕਰਾਉਣ ਦੀ ਲੋੜ ਨਹੀਂ ਹੈ, ਕੋਈ ਦੁਪੱਟਾ ਅਲੱਗ ਤੋਂ ਲੈਣ ਦੀ ਲੋੜ ਨਹੀਂ ਹੈ।
ਹਾਂਜੀ, ਯੂਨੀਕ ਜਿਹੀਆਂ ਚੀਜ਼ਾਂ ਆ ਜਾਣਗੀਆਂ ਆਪਣੇ ਕੋਲੇ।
ਠੀਕ ਹੈ ਜੀ, ਬਿਲਕੁਲ ਸਿੰਪਲ ਸੋਬਰ ਗਰਲਿਸ਼ ਆਈਟਮ ਹੈ ਜਿਹੜੀ ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਹੋ।
ਤੇ ਕੱਪੜੇ ਬਿਲਕੁਲ ਸੌਫਟ ਹੋਣਗੇ ਜੀ, ਇਹ ਐਦਾਂ ਨਹੀਂ ਹੈ ਕਿ ਤੁਹਾਡੇ ਸਰੀਰ ਨੂੰ ਇਹ ਕੱਪੜੇ ਖਾਣਗੇ, ਬਿਲਕੁਲ ਸੌਫਟ ਕੱਪੜੇ ਹੋਣਗੇ, ਗਰਮੀ 'ਚ ਆਸਾਨੀ ਨਾਲ ਵੀਅਰ ਕਰ ਸਕਦੇ ਹੋ ਜੀ, ਕਿਉਂਕਿ ਆਪਣੇ ਨੂੰ ਤਾਂ ਦੇਖੋ ਗਰਮੀਆਂ 'ਚ ਇੱਦਾਂ ਦੇ ਸਟੱਫ ਚਾਹੀਦੇ ਹੁੰਦੇ ਨੇ ਜਿਹੜੇ ਕਿ ਬਹੁਤ ਆਰਾਮਦਾਇਕ ਹੋਣ, ਹੈ ਨਾ। ਤੇ ਕੰਸੈਪਟ ਵੀ ਅਲੱਗ ਜਿਹਾ ਸਭ ਦਾ, ਇੱਕ ਤੋਂ ਵੱਧ ਇੱਕ ਡਿਜ਼ਾਈਨ ਆ। ਪ੍ਰਿੰਟਿੰਗ ਦੇਖ ਲਓ, ਡਿਜ਼ਾਈਨਿੰਗ ਦੇਖ ਲਓ, ਹਰੇਕ ਚੀਜ਼ ਨਵੀਂ ਮਿਲੇਗੀ ਤੁਹਾਨੂੰ। ਕੋਈ ਵੀ ਮਤਲਬ ਐਦਾਂ ਦੀ ਨਿਰਾਸ਼ ਕਰਨ ਵਾਲੀ ਪ੍ਰਿੰਟਿੰਗ ਨਹੀਂ ਹੋਏਗੀ। ਬਾਜੂ 'ਤੇ ਦੇਖ ਲਓ ਜੀ, ਪ੍ਰਿੰਟ ਅਲੱਗ ਤਰੀਕੇ ਦਾ ਆ। ਗੱਲ ਕਰੀਏ ਫਰੰਟ ਦੀ, ਉਹ 'ਤੇ ਅਲੱਗ ਚੀਜ਼ ਦਾ ਕੰਸੈਪਟ ਹੈ, ਠੀਕ ਹੈ। ਬਾਟਮ 'ਤੇ ਅਲੱਗ ਕੰਸੈਪਟ ਆਏਗਾ, ਸਭ 'ਤੇ ਅਲੱਗ-ਅਲੱਗ ਕੰਸੈਪਟ ਆਏਗਾ। ਇੱਕ ਨਵੇਂ ਕੰਸੈਪਟ ਨਾਲ ਨਵੀਂ ਲੁੱਕ ਲੈ ਕੇ ਆਏ ਆ ਤੁਹਾਡੇ ਲਈ।
ਹਾਂਜੀ, ਬਿਲਕੁਲ ਲੇਟੈਸਟ ਆਰਟੀਕਲ ਨਹੀਂ ਜਿਹੜੇ ਅੱਜ ਤੁਹਾਨੂੰ ਅਸੀਂ ਆਰਟੀਕਲ ਦਿਖਾ ਰਹੇ ਹਾਂ, ਉਹਨਾਂ ਦੇ ਦੁਪੱਟੇ ਤੇ ਵੀ ਵਰਕ ਪ੍ਰਿੰਟ ਹੈ, ਪ੍ਰਿੰਟਡ ਹੈ ਹੀ ਹੈ ਸਾਰਾ ਕਨਸੈਪਟ ਅੱਜ ਦਾ ਆਪਣਾ, ਜਿਸ ਦੇ ਉੱਤੇ ਹਲਕਾ ਹਲਕਾ ਵਰਕ ਹੈ। ਜਿਵੇਂ ਕਿ ਆਪਾਂ ਕਈ ਵਾਰ ਬੋਰ ਹੋ ਜਾਂਦੇ ਹਾਂ ਹੈਂਡ ਵਰਕ ਵਗੈਰਾ ਹੈਵੀ ਦੁਪੱਟੇ ਦੇ ਨਾਲ, ਤਾਂ ਇਹ ਬਿਲਕੁਲ ਗਰਲਿਸ਼ ਲੁੱਕ ਦੇ ਵਿੱਚ ਆ ਗਈ ਆਪਣੇ ਕੋਲੇ। ਲਾਈਟ weight ਦੇ ਵਿੱਚ ਸੂਟ ਨਹੀਂ ਇਹ ਸਾਰੇ, ਤੇ ਹਲਕਾ ਹਲਕਾ ਹੀ ਵਰਕ ਹੋਊਗਾ, ਜਿਹੜਾ ਕਿ ਜ਼ਿਆਦਾ ਚਮਕ ਦਮਕ ਵਾਲੇ ਨਹੀਂ ਹੈਗੇ ਇਹ।
ਤੇ ਬਿਲਕੁਲ ਸਿੰਪਲ ਸੋਬਰ ਜਿਹੀਆਂ ਚੀਜ਼ਾਂ ਆਉਣਗੀਆਂ ਹੀ ਆਪਣੇ ਕੋਲੇ, ਕਲਰਫੁੱਲ ਚੀਜ਼ਾਂ ਨੇ, ਦੇਖ ਸਕਦੇ ਹੋ ਤੁਸੀਂ। ਹਲਕਾ ਹਲਕਾ ਵਰਕ ਹੀ ਹੋਊਗਾ ਹੀ ਸਿਰਫ, ਜਿਹੜੇ ਕਿ ਆਪਾਂ ਗਲੈਮਰ ਦੇ ਵਿੱਚ ਹੀ ਦੇਖੇ ਹੀ ਜ਼ਿਆਦਾਤਰ ਇਹ।
ਹਾਂਜੀ, ਤੇ ਤੁਹਾਨੂੰ ਇਹ ਆਉਣਾ ਕਿੱਥੇ ਪਏਗਾ? ਲੈਣ ਲਈ ਆਉਣਾ ਪਏਗਾ ਤੁਹਾਨੂੰ ਮੇਨ ਧੋਬੀ ਬਾਜ਼ਾਰ ਗੋਠੀ ਵਾਲਿਆਂ ਦੇ ਜੀ, ਨੀਅਰ ਸਦਭਾਵਨਾ ਚੌਂਕ। ਇੱਕੋ ਇੱਕ ਦੁਕਾਨ ਹੈ ਜੀ ਗੋਠੀ ਵਾਲਿਆਂ ਦੀ, ਜ਼ਰੂਰ ਵਿਜ਼ਿਟ ਕਰੋ। ਅਤੇ ਮੇਰੀ ਸਾਰੀਆਂ ਕਸਟਮਰਸ ਨੂੰ, ਮੇਰੇ ਸਾਰੇ ਭੈਣਾਂ ਨੂੰ ਬੇਨਤੀ ਹੈ ਕਿ ਸਾਰੇ ਬਲੌਗ ਦੇ ਵਿੱਚ ਬਣੇ ਰਹੋ ਤਾਂ ਕਿ ਤੁਸੀਂ ਜ਼ਿਆਦਾ ਤੋਂ ਜ਼ਿਆਦਾ ਵਰਾਇਟੀ ਦੇਖ ਸਕੋ।
ਹਾਂਜੀ, ਇਹ ਪਿੱਕ ਵਾਲਾ ਸੂਟ ਬਿਲਕੁਲ ਸੇਮ ਹੈ ਹੀ ਸਾਡੇ ਕੋਲੇ, ਤੇ ਇਹ ਪਿੱਕ ਦਿਖਾਈ ਹੈ ਨਾ ਜਿਹੜੀ, ਆ ਸੇਮ ਹੀ ਸੂਟ ਹੈ ਤੇ ਸੇਮ ਹੀ ਦੁਪੱਟਾ ਹੀ।
ਬਿਲਕੁਲ ਜੀ, ਬਹੁਤ ਹੀ ਮਤਲਬ ਆਰਾਮਦਾਇਕ ਕੱਪੜੇ ਤੇ ਅਲੱਗ ਤਰ੍ਹਾਂ ਦਾ ਇੱਕ ਕੰਸੈਪਟ ਬਣਿਆ ਹੋਇਆ ਹੈ ਤੇ ਕੰਸੈਪਟ ਵੀ ਸਾਰੇ ਅਲੱਗ-ਅਲੱਗ ਤੁਹਾਨੂੰ ਮਿਲ ਜਾਣਗੇ ਬਹੁਤ ਹੀ ਅਫੋਰਡੇਬਲ ਰੇਂਜ ਦੇ ਵਿੱਚ, ਠੀਕ ਹੈ। ਰੇਂਜ ਵੀ ਕੋਈ ਖਾਸ ਇਹਦੀ ਜ਼ਿਆਦਾ ਨਹੀਂ ਹੈ, ਠੀਕ ਹੈ।
ਹਾਂਜੀ, ਬਿਲਕੁਲ ਜਾਇਜ਼ ਪ੍ਰਾਈਜ਼ ਹੈ ਜੀ।
18.5, 1950 ਤੋਂ ਸਟਾਰਟਿੰਗ ਹੋ ਕੇ 2500-2600 ਤੱਕ ਇਹ ਤੁਹਾਨੂੰ ਪੀਸ ਮਿਲ ਜਾਣਗੇ। ਔਰ ਐਦਾਂ ਦੇ ਪੀਸ ਜਮਾਂ ਬਿਲਕੁਲ ਡਿਜ਼ਾਈਨਰ ਪੀਸ ਨੇ, ਡਿਫਰੈਂਟ ਕੰਸੈਪਟ ਲੈ ਕੇ ਆਏ ਆ, ਠੀਕ ਹੈ। ਅਗਰ ਵੱਡੀ ਪ੍ਰਿੰਟਿੰਗ ਲੈਣੀ ਹੈ, ਵੱਡੀ ਪ੍ਰਿੰਟਿੰਗ ਵੀ ਤੁਹਾਨੂੰ ਮਿਲ ਜੇਗੀ, ਛੋਟੀ ਪ੍ਰਿੰਟਿੰਗ ਵੀ ਮਿਲ ਜੇਗੀ, ਜਿੱਦਾਂ ਦੀ ਕਹੋਗੇ ਉੱਦਾਂ ਦੀ ਪ੍ਰਿੰਟਿੰਗ, ਇੱਕ ਤੋਂ ਵੱਧ ਇੱਕ ਸੋਹਣੀ ਪ੍ਰਿੰਟਿੰਗ ਹੈ ਜੀ।
ਹਾਂਜੀ, ਜਿੱਦਾਂ ਕਿ ਆਪਣੇ ਕੋਲੇ ਆ ਪਰਪਲ ਸੂਟ ਓਪਨ ਕੀਤਾ ਗਿਆ ਜੀ। ਪਰਪਲ ਸੂਟ ਦੇਖ ਸਕਦੇ ਹੋ ਤੁਸੀਂ, ਕਿੱਡਾ ਸੋਹਣਾ ਫਲਾਵਰ ਪੇਂਟਿੰਗ ਕੀਤੀ ਹੋਈ ਹੈ ਇਸ ਤੇ, ਦੇਖ ਸਕਦੇ ਹੋ ਤੁਸੀਂ ਵਿੱਚ ਹੀ ਜਿਓਮੈਟਰੀਕਲ ਡਿਜ਼ਾਈਨ ਮਿਕਸਿੰਗ ਹੈ ਜੀ। ਤੁਸੀਂ ਦੇਖ ਸਕਦੇ ਹੋ ਕਿੰਨਾ ਯੂਨੀਕ ਜਿਹਾ ਕਲਰ ਆਈ ਇਹ, ਤੇ ਇਹਦੇ ਵਿੱਚ ਕਲਰਫੁੱਲ ਚੀਜ਼ਾਂ ਬਣੀਆਂ ਹੋਈਆਂ ਜੀ ਸਾਰੀ। ਇਹ ਆਪਣੇ ਕੋਲੇ ਹਰ ਇੱਕ ਬ੍ਰਾਂਡ ਦੀ ਆਊਗੀ ਇਹਦੇ ਵਿੱਚ ਸੂਟ ਹੀ। ਪ੍ਰਗਤੀ ਬ੍ਰਾਂਡ ਆ ਗਿਆ, ਰਾਮਟੈਕਸ ਆ ਗਿਆ, ਆਪਣੇ ਕੋਲੇ ਹਰੇਕ ਸੂਟ ਹੀ ਬ੍ਰਾਂਡ ਦਾ ਮਿਲੂਗਾ ਜੀ। ਨੈਕਸਟ ਤੁਸੀਂ ਬੇਬੀ ਪਿੰਕ ਕਲਰ ਦੇਖ ਸਕਦੇ ਹੋ, ਜਿਹੜਾ ਕਿ ਹਰ ਇੱਕ ਕੁੜੀਆਂ ਦੀ ਖੁਆਇਸ਼ ਹੁੰਦੀ ਹੈ ਬੇਬੀ ਪਿੰਕ ਕਲਰ।
ਔਰ ਇਹਦੀ ਤਾਂ ਡਿਜ਼ਾਈਨਿੰਗ ਹੀ ਬਹੁਤ ਕਮਾਲ ਦੀ ਹੈ ਜੀ। ਡਿਜ਼ਾਈਨਿੰਗ ਦੇਖੋਗੇ ਨਾ, ਕੱਪੜਾ ਦੇਖੋਗੇ ਨਾ, ਤੁਹਾਨੂੰ ਇਸ ਕੱਪੜੇ ਨਾਲ ਪਿਆਰ ਹੋ ਜਾਏਗਾ ਜੀ। ਇੰਨਾ ਖੂਬਸੂਰਤ ਪ੍ਰਿੰਟਿੰਗ ਇਹ ਬਣੀ ਹੋਈ ਆ, ਹਲਕਾ ਹਲਕਾ ਵਰਕ ਹੋਇਆ ਵਿਆ ਔਰ ਕਲਰ ਉੱਪਰੋਂ ਪੀਚ ਪਿੰਕ ਆ ਜੇ, ਉਹ ਤਾਂ ਆਪਣਾ ਆਲਰੇਡੀ ਫੇਵਰੇਟ ਬਣ ਜਾਂਦਾ ਹੈ ਜੀ।
ਹਾਂਜੀ, ਕੁੜੀਆਂ ਦਾ ਬਹੁਤ ਫੇਵਰੇਟ ਕਲਰ ਹੁੰਦਾ ਜੀ ਬੇਬੀ ਪਿੰਕ ਤਾਂ ਜੀ। ਤੇ ਇਹਦੇ ਵਿੱਚ
ਹਾਂਜੀ, ਅਤੇ ਜਿਹੜੇ ਇਹ ਸਾਰੇ ਸੂਟ ਹੈ, ਸਾਰੇ ਹੀ ਆਪਣੇ ਕਸਟਮਰ ਦੀ ਡਿਮਾਂਡ ਦੇ ਉੱਤੇ ਕਸਟਮਾਈਜ਼ ਕਰਵਾਏ ਗਏ ਹੈ। ਸਪੈਸ਼ਲ ਗੋਠੀ ਵਾਲੇ ਇਹ ਸਾਰੇ ਮੁਸਲਮਾਨਾਂ ਕਾਰੀਗਰ ਤੋਂ, ਬਰੇਲੀ ਤੋਂ, ਹੈ ਨਾ, ਯੂਪੀ ਤੋਂ, ਹਰੇਕ ਸਾਈਡ ਤੋਂ ਮਤਲਬ ਆਪਣੇ ਕਸਟਮਰ ਲਈ ਸਪੈਸ਼ਲ ਕਸਟਮਾਈਜ਼ ਕਰਵਾਉਂਦੇ ਹੈ ਤਾਂ ਕਿ ਜਿਹੜੇ ਆਪਣੇ ਕਸਟਮਰ ਹੈ ਉਹਨੂੰ ਹਰੇਕ ਆਪਣੀ ਸਰਵਿਸ ਪ੍ਰੋਵਾਈਡ ਹੋਵੇ, ਉਹਨਾਂ ਨੂੰ ਹਰੇਕ ਤਰ੍ਹਾਂ ਦੇ ਸੂਟ ਗੋਠੀ ਵਾਲਿਆਂ ਦੇ ਮਿਲ ਸਕਣ। ਤੁਸੀਂ ਵੀ ਜ਼ਿਆਦਾ ਤੋਂ ਜ਼ਿਆਦਾ ਵੀਡੀਓ ਨੂੰ ਦੇਖੋ ਅਤੇ ਸ਼ੋਪ 'ਤੇ ਵਿਜ਼ਿਟ ਕਰੋ।
ਬਿਲਕੁਲ ਜੀ ਬਿਲਕੁਲ, ਇੱਕ ਤੋਂ ਵੱਧ ਇੱਕ ਸੋਹਣੀ ਪ੍ਰਿੰਟਿੰਗ ਹੈ ਜੀ। ਡਿਜ਼ਾਈਨ ਦੀ ਗੱਲ ਕਰੀਏ, ਡਿਜ਼ਾਈਨ ਵੀ ਇੱਕ ਤੋਂ ਵੱਧ ਇੱਕ ਪਿਆਰੇ ਨੇ ਜੀ, ਠੀਕ ਹੈ। ਜਿਨ੍ਹਾਂ ਨੂੰ ਚਾਹੀਦਾ ਵੀ ਕੁਛ ਹਟ ਕੇ ਜੇ ਮਿਲੇ, ਠੀਕ ਹੈ। ਮਾਰਕੀਟ ਵਿੱਚ ਇਹੋ ਜਿਹਾ ਸੂਟ ਮੈਂ ਜਿਹੋ ਜਿਹਾ ਮੈਂ ਪਾਇਆ, ਉਹੋ ਜਿਹਾ ਕਿਸੇ ਦੇ ਹੋਰ ਪਾਇਆ ਹੀ ਨਾ ਹੋਵੇ।
ਹਾਂਜੀ, ਪਾਇਆ ਨਾ ਵੇ, ਬਿਲਕੁਲ ਕਢਾਈਆਂ ਤੋਂ ਹਟ ਕੇ ਹੈ ਜੀ, ਲੇਟੈਸਟ ਵੈਰਾਈਟੀ ਹੈ ਜੀ ਬਿਲਕੁਲ।
ਬਿਲਕੁਲ ਜੀ, ਲੇਟੈਸਟ ਦੀ ਤਾਂ ਆਪਾਂ ਜਿਹੜਾ ਹੈ ਕਹਿੰਦੇ ਹਾਂ, ਬਹੁਤ ਹੀ ਸ਼ੌਂਕ ਨਾਲ ਕਹਿੰਦੇ ਹਾਂ, ਕਿਉਂਕਿ ਆਪਣੇ ਕੋਲ ਲੇਟੈਸਟ ਤੋਂ ਲੇਟੈਸਟ ਚੀਜ਼ ਹੀ ਮਿਲੇਗੀ, ਡਿਜੀਟਲ ਪ੍ਰਿੰਟਿੰਗ ਮਿਲੇਗੀ, ਨਵੇਂ ਕੰਸੈਪਟ ਮਿਲਣਗੇ। ਸਾਰੇ ਦੇ ਸਾਰੇ ਪੀਸ ਡਿਜ਼ਾਈਨਰ ਨੇ, ਸਾਰੇ ਦੇ ਸਾਰੇ ਪੀਸ 'ਤੇ ਜਿਹੜਾ ਆਰੀ ਵਰਕ ਹੋਇਆ ਵਿਆ, ਜੋ ਪ੍ਰਿੰਟਿੰਗ ਹੋਈ ਵੀ ਆ, ਜੋ ਥੋੜ੍ਹਾ ਥੋੜ੍ਹਾ ਵਰਕ ਵੀ ਹੋਇਆ ਪਿਆ, ਉਹ ਹਰੇਕ ਚੀਜ਼।
ਹਾਂਜੀ, ਇਹ ਸੇਮ ਸੂਟ ਦੇ ਆ ਕਲਰ ਆ ਗਈ ਆਪਣੇ ਕੋਲੇ ਦੋ, ਲਾਈਟ ਫਰੋਜੀ ਤੇ ਲਾਈਟ ਗ੍ਰੇ ਕਲਰ ਆ ਗਈ ਆਪਣੇ ਕੋਲੇ। ਕਲਰ ਵੀ ਆਪਣੇ ਕੋਲੇ ਅਵੇਲੇਬਲ ਨਹੀਂ ਆਹੀ ਸੂਟ ਦੇ ਵਿੱਚ, ਤੁਸੀਂ ਦੇਖ ਸਕਦੇ ਹੋ।
ਬਿਲਕੁਲ ਜੀ, ਆਪਦਾ ਜੋ ਵੀ ਤੁਹਾਡਾ ਫੇਵਰੇਟ ਕਲਰ ਹੈ, ਜੋ ਵੀ ਤੁਹਾਡੀ ਫੇਵਰੇਟ ਡਿਜ਼ਾਈਨਿੰਗ ਹੈ, ਆ ਕਰਕੇ ਲੈ ਕੇ ਜਾ ਸਕਦੇ ਹੋ ਗੋਠੀ ਵਾਲਿਆਂ ਦੇ। ਸੋ ਗੱਲ ਕਰੀਏ ਸਾਰਿਆਂ ਦੀ, ਸਾਰੀ ਪ੍ਰਿੰਟਿੰਗ ਆਪਣੇ ਕੋਲ ਬਿਲਕੁਲ ਨਵੀਂ ਹੈ, ਕਿਸੇ ਨਾਲ ਕੰਟਰਾਸਟ ਵੀ ਬਣਿਆ ਹੋਇਆ ਜੀ। ਠੀਕ ਹੈ, ਕੰਟਰਾਸਟ ਬਹੁਤ ਸੋਹਣਾ ਲੱਗਦਾ ਹੈ।
ਹਾਂਜੀ ਹਾਂਜੀ, ਕੰਟਰਾਸਟ ਦੁਪੱਟਾ।
ਕੰਟਰਾਸਟ ਜੇ ਜੋ ਕਹਿੰਦੇ ਨੇ ਨਾ ਕਿ ਆਲ ਓਵਰ ਸੂਟ ਨਹੀਂ ਪਾਉਣਾ, ਥੋੜਾ ਕੰਟਰਾਸਟ ਦੇ ਵਿੱਚ ਸ਼ਾਈਨਿੰਗ ਜ਼ਿਆਦਾ ਜ਼ਿਆਦਾ ਕੱਪੜਾ ਹੋਵੇ, ਠੀਕ ਹੈ, ਜ਼ਿਆਦਾ ਵੀ ਨਾ ਹੋਵੇ, ਮਤਲਬ ਰਾਇਲ ਜੀ ਲੁੱਕ ਦੇਵੇ, ਠੀਕ ਹੈ।
ਹਾਂਜੀ ਹਾਂਜੀ
ਤਾਂ ਉਹ
ਹਾਂਜੀ, ਔਰਗੈਂਜ਼ਾ ਸਿਲਕ ਆ ਗਈ ਜਿੱਦਾਂ ਇਹ।
ਹਾਂਜੀ, ਤਾਂ ਇਹ ਉਹ ਵਾਲਾ ਪੀਸ ਹੈ ਜੀ ਆਪਣੇ ਸਾਹਮਣੇ ਕੰਟਰਾਸਟ ਲੁੱਕ ਵਿੱਚ ਬਣਿਆ ਹੋਇਆ। ਉੱਪਰ ਨੈਕ ਪੱਟੀ ਬਣੀ ਹੋਈ ਹੈ, ਨੀਚੇ ਫਰੰਟ ਦੇਖ ਸਕਦੇ ਹੋ ਸ਼ਰਟ ਦਾ, ਨਾਲ ਬਾਟਮ ਦੇਖ ਸਕਦੇ ਹੋ, ਪਲੇਨ ਬਾਟਮ ਮਿਲੇਗੀ, ਸੇਮ ਪ੍ਰਿੰਟ ਬੈਕ ਤੇ ਮਿਲੇਗਾ, front and back same printing ਮਿਲੇਗੀ ਤੁਹਾਨੂੰ। ਔਰ ਕਲਰ ਦੀ ਗੱਲ ਕਰੀਏ, ਕਲਰ ਵੀ ਬਹੁਤ ਪਿਆਰਾ ਹੈ, ਦੇਖੋ ਸਾਹਮਣੇ ਤੁਸੀਂ।
ਹਾਂਜੀ ਹਾਂਜੀ, ਬਹੁਤ ਪਿਆਰਾ ਕਲਰ ਹੈ ਜੀ, ਜਿਹੜਾ ਆਪਾਂ ਨੂੰ ਓਪਨ ਕਰਕੇ ਦਿਖਾਇਆ ਗਿਆ। ਇਹਦਾ ਦੁਪੱਟਾ ਸੂਟ ਨਾਲੋਂ ਵੀ ਸੋਹਣਾ ਹੀ, ਦੇਖ ਸਕਦੇ ਹੋ ਤੁਸੀਂ ਦੁਪੱਟੇ ਦੀ ਤਾਂ ਲੁੱਕ ਹੀ ਅਲੱਗ ਆ ਰਹੀ ਆ।
ਇਹ ਤਾਂ ਉਹ ਗੱਲ ਹੋ ਗਈ ਜੀ, ਸੂਟ ਨਾਲੋਂ ਦੁਪੱਟਾ ਸੋਹਣਾ, ਦੁਪੱਟੇ ਨਾਲੋਂ ਸੂਟ ਸੋਹਣਾ।
ਹਾਂ ਹਾਂਜੀ
ਹਾਂਜੀ ਹਾਂਜੀ, ਪ੍ਰਦੀਪ ਅੰਕਲ ਦੇ ਵਰਡਸ ਹੈ ਜੀ, ਦੁਪੱਟੇ ਨਾਲ ਸੂਟ ਸੋਹਣਾ, ਸੂਟ ਨਾਲ ਦੁਪੱਟਾ ਸੋਹਣਾ। ਪਰ ਇਹ ਤੁਹਾਨੂੰ ਮਿਲੇਗਾ ਕਿੱਥੇ? ਸਿਰਫ ਗੋਠੀ ਵਾਲਿਆਂ ਦੇ। ਵੀਡੀਓ ਦੇ ਵਿੱਚ ਬਣੇ ਰਹੋ। ਨੈਕਸਟ ਡਿਜ਼ਾਈਨ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਜੀ। ਪਿੰਕ ਕਲਰ ਦੀ ਸ਼ੇਡ ਦੇ ਵਿੱਚ ਹੈ, ਡਾਰਕ ਪਿੰਕ ਤੇ ਲਾਈਟ ਪਿੰਕ ਦਾ ਕੰਬੀਨੇਸ਼ਨ ਕੀਤਾ ਹੋਇਆ। ਇਹਦੇ ਤੇ ਪ੍ਰਿੰਟ ਕੀਤਾ ਹੋਇਆ, ਵਰਕ ਨਹੀਂ ਮਿਲੇਗਾ ਜ਼ਿਆਦਾ। ਦੁਪੱਟਾ ਚੈੱਕ ਕਰੋ ਜੀ, ਜਿੱਦਾਂ ਦਾ ਸੂਟ ਹੈ ਉੱਦਾਂ ਦਾ ਹੀ ਦੁਪੱਟਾ ਤੁਹਾਨੂੰ ਮਿਲੇਗਾ।
ਹਾਂਜੀ ਹਾਂਜੀ, ਦੁਪੱਟਾ ਵੀ ਦੇਖ ਸਕਦੇ ਹੋ ਤੁਸੀਂ, ਦੁਪੱਟੇ ਤੇ ਵੀ ਕੰਟਰਾਸਟ ਬਣਾਇਆ ਹੋਇਆ, ਲਾਈਟ ਤੇ ਡਾਰਕ ਦਾ ਕੰਟਰਾਸਟ ਹੋ ਗਈ ਇਹ, ਤੁਸੀਂ ਦੇਖ ਸਕਦੇ ਹੋ। ਬੇਬੀ ਪਿੰਕ ਦੇ ਨਾਲ ਡਾਰਕ ਪਿੰਕ ਦਾ ਕੰਬੀਨੇਸ਼ਨ ਹੈ। ਹਾਂਜੀ, ਜਿੱਦਾਂ ਕਿ ਤੁਸੀਂ ਦੇਖਦੇ ਹੋ ਆਪਣੇ ਕੋਲੇ ਨੈਕਸਟ ਕਲਰ ਡਿਜ਼ਾਈਨ ਇੱਕ ਹੋਰ ਆ ਗਈ ਜੀ, ਜਿਹੜਾ ਕਿ ਯੈਲੋ ਕਲਰ ਦਾ ਹੈ, ਜਿਹਦੇ ਵਿੱਚ ਕਲਰਫੁਲ ਡਿਜ਼ਾਈਨ ਹੈ ਤੇ ਕਲਰਫੁਲ ਸੂਟ ਹੈ। ਤੁਸੀਂ ਦੇਖ ਸਕਦੇ ਹੋ ਡਿਜ਼ਾਈਨ ਬਿਲਕੁਲ ਅਲੱਗ ਹਟਕੇ ਕਲਰ ਹੈ, ਹਟਕੇ ਕਲਰ, ਹਟਕੇ ਡਿਜ਼ਾਈਨ ਹੈ, ਲੇਟੈਸਟ ਡਿਜ਼ਾਈਨ ਹੈ, ਤੁਸੀਂ ਦੇਖ ਸਕਦੇ ਹੋ। ਹੁਣ ਆਪਾਂ ਦੁਪੱਟਾ ਓਪਨ ਕਰਕੇ ਦਿਖਾਵਾਂਗੇ। ਦੁਪੱਟੇ ਤੇ ਡਿਜ਼ਾਈਨਿੰਗ ਚੈੱਕ ਕਰੋ ਜੀ ਤੁਸੀਂ, ਕਿਸ ਤਰ੍ਹਾਂ ਦੀ ਡਿਜ਼ਾਈਨਿੰਗ ਹੈ। ਡਿਜ਼ਾਈਨਿੰਗ ਬਿਲਕੁਲ ਡਿਫਰੈਂਟ ਟਾਈਪ ਦੀ ਡਿਜ਼ਾਈਨਿੰਗ ਹੈ, ਤੁਸੀਂ ਦੇਖ ਸਕਦੇ ਹੋ। ਇਹਦੇ ਵਿੱਚ ਡਿਜ਼ਾਈਨ ਕਿੰਨਾ ਯੂਨੀਕ ਜਿਹਾ ਡਿਜ਼ਾਈਨ ਹੈ ਇਹਦੇ ਵਿੱਚ।
ਬਿਲਕੁਲ ਜੀ, ਜਿਵੇਂ ਇਹਨਾਂ ਨੇ ਦੱਸਿਆ ਕਿ ਡਿਫਰੈਂਟ ਡਿਜ਼ਾਈਨਿੰਗ ਹੈ, ਡਿਫਰੈਂਟ ਕਨਸੈਪਟ ਹੈ, ਉਸ ਤਰੀਕੇ ਦੇ ਇਹਨਾਂ ਦੇ ਬੇਸ ਵੀ ਸਾਰੇ ਅਲੱਗ-ਅਲੱਗ ਹੈ। ਬੇਸ ਵੀ ਨਾ ਸਾਰੇ ਨਵੇਂ ਹੈ, ਕੋਈ ਟੈਬੀ ਦੇ ਵਿੱਚ ਮਿਲੇਗਾ ਤੁਹਾਨੂੰ, ਕੋਈ ਬਰਬਰੀ ਦੇ ਵਿੱਚ ਮਿਲੇਗਾ, ਸਾਰੇ ਦੇ ਸਾਰੇ ਕਨਸੈਪਟ ਨਵੇਂ ਹੋਣਗੇ, ਠੀਕ ਹੈ ਜੀ। ਜਮੈਟਰੀਕਲ ਤੋਂ ਹਟ ਕੇ, ਛੋਟੇ ਪ੍ਰਿੰਟਾਂ ਤੋਂ ਹਟ ਕੇ, ਵੱਡੇ ਪ੍ਰਿੰਟਾਂ ਤੋਂ ਹਟ ਕੇ, ਕਿਸੇ ਦੇ ਵਿੱਚ ਤਾਂ ਕਨਸੈਪਟ ਇਹਨਾਂ ਦਾ ਮਿਕਸਚਰ ਜਿਹਾ ਜੀ, ਕਿਸੇ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਐਦਾਂ ਦੀ ਪ੍ਰਿੰਟਿੰਗ ਨਾ ਬਹੁਤ ਘੱਟ ਮਾਰਕੀਟ ਵਿੱਚ ਤੁਹਾਨੂੰ ਦੇਖਣ ਨੂੰ ਮਿਲੇਗੀ, ਜਿੱਦਾਂ ਦੀ ਪ੍ਰਿੰਟਿੰਗ ਆਪਾਂ ਸ਼ੋਅ ਕਰ ਰਹੇ ਹਾਂ ਜੀ। ਸਾਹਮਣੇ ਤੁਸੀਂ ਚੈੱਕ ਕਰ ਹੀ ਸਕਦੇ ਹੋ। ਇਹਦੀ ਜਿਹੜੀ ਦੁਪੱਟਾ ਹੈਗਾ, ਦੁਪੱਟਾ ਅਲੱਗ ਤੋਂ ਇਹਦੇ ਨਾਲ ਤਿਆਰ ਕੀਤਾ ਹੋਇਆ, ਦੁਪੱਟੇ ਵਿੱਚ ਵੀ ਅਲੱਗ ਦੀ ਕਨਸੈਪਟ ਹੈ। ਇਸ ਤੋਂ ਬਾਅਦ ਜਿਹੜਾ ਆਪਣੇ ਕੋਲ ਬੇਸ ਆ ਗਿਆ ਜੀ, ਫੋਟੋ ਵਾਲਾ ਸੂਟ ਤੁਸੀਂ ਸਾਹਮਣੇ ਚੈੱਕ ਕਰ ਸਕਦੇ ਹੋ। ਟੈਬੀ ਦੇ ਉੱਤੇ ਤੁਹਾਨੂੰ ਮਿਲੇਗਾ ਜੀ, ਟੈਬੀ ਦਾ ਹੀ ਨਾਲ ਆਪਣੇ ਕੋਲ ਸ਼ਰਟ ਹੋਏਗੀ, ਟੈਬੀ ਦਾ ਹੀ ਦੁਪੱਟਾ ਹੋਏਗਾ। ਔਰ ਜੇ
ਪ੍ਰਗਤੀ ਦਾ ਬ੍ਰਾਂਡ ਹੈ ਇਹ ਆਪਣੇ ਕੋਲੇ,
ਬਿਲਕੁਲ ਜੀ, ਬ੍ਰਾਂਡ ਦਿਖਾਵਾਂਗੇ ਅਗਰ ਬ੍ਰਾਂਡ ਕਿਹਾ ਹੈ ਤਾਂ ਸਾਰੇ ਦੇ ਸਾਰੇ ਆਪਣੇ ਕੋਲ ਬ੍ਰਾਂਡ ਮਿਲਣਗੇ, ਜਿਵੇਂ ਕੋਈ ਪ੍ਰਗਤੀ ਦਾ ਬ੍ਰਾਂਡ ਆ ਗਿਆ, ਕੋਈ ਰਾਮਟੈਕਸ ਦਾ ਬ੍ਰਾਂਡ ਆ ਗਿਆ, ਤਾਂ ਸਾਰੇ ਦੇ ਸਾਰੇ ਆਪਣੇ ਕੋਲ ਅਲੱਗ-ਅਲੱਗ ਬ੍ਰਾਂਡ ਮਿਲਣਗੇ ਜੀ।
ਕੋਈ ਰਾਮਟੈਕਸ ਦਾ ਆ ਗਈ।
ਹਾਂਜੀ, ਇਹ ਪ੍ਰਗਤੀ ਦਾ ਬ੍ਰਾਂਡ ਹੈ। ਇਹਦੇ ਵਿੱਚ ਆਪਣੇ ਕੋਲੇ ਤੁਸੀਂ ਸੂਟ ਦੇਖ ਸਕਦੇ ਹੋ, ਅਲੱਗ ਹੀ ਤਰ੍ਹਾਂ ਦੀ ਲੁੱਕ ਆਉਂਦੀ ਹੈ। ਇਹ ਬ੍ਰਾਂਡ ਆਪ ਆਪ ਦੇ ਵਿੱਚ ਹੀ ਇੱਕ ਤਰ੍ਹਾਂ ਦੀ ਕਹਾਵਤ ਹੈ, ਬਹੁਤ ਵਧੀਆ ਬ੍ਰਾਂਡ ਹੈ ਇਹ। ਇਹਦੇ ਵਿੱਚ ਕਲਰ ਵੀ ਅਵੇਲੇਬਲ ਹੈ ਆਪਣੇ ਕੋਲੇ, ਆ ਕਲਰ ਦੇਖ ਸਕਦੇ ਹੋ ਤੁਸੀਂ। ਨੈਕਸਟ ਕਲਰ ਹੋਰ ਦਿਖਾਣਗੇ ਤੁਹਾਨੂੰ।
ਹਾਂਜੀ, ਜਿਵੇਂ ਕਿ ਤੁਸੀਂ ਦੇਖ ਸਕਦੇ ਹੋ, ਜਿਵੇਂ ਸਾਹਮਣੇ ਸੂਟ ਖੋਲ੍ਹਿਆ ਜੀ, ਬਰੀਕ ਬੂਟੀਆਂ ਦੇ ਉੱਤੇ, ਜਿਵੇਂ ਓਲਡ ਏਜ ਲੇਡੀਜ਼ ਹੈ ਉਹ ਵੀ ਵੀਅਰ ਕਰ ਸਕਦੀ ਹੈ। ਜ਼ਰੂਰੀ ਨਹੀਂ ਹੈ ਕਿ ਸਾਰੇ ਹੀ ਹੈ ਨਾ ਗਰਲਿਸ਼ ਲੁੱਕ ਹੀ ਸੂਟ ਹੋਣ। ਆਪਾਂ ਮਿਕਸ ਵਰਾਇਟੀ ਲੈ ਕੇ ਆਏ ਹਾਂ, ਹਰੇਕ ਲੇਡੀਜ਼ ਦੇ ਲਈ, ਹਰੇਕ ਏਜ ਦੀ ਲੇਡੀਜ਼ ਦੇ ਲਈ ਆਪਾਂ ਸੂਟ ਲੈ ਕੇ ਆਉਂਦੇ ਹਾਂ। ਜਿਹੜੇ ਵੀ ਤੁਸੀਂ ਹੁਣ ਤੱਕ ਸਾਰੇ ਸੂਟ ਦੇਖੇ ਜੀ, ਸਾਰੀ ਹੀ ਨਵੀਂ ਵਰਾਇਟੀ ਸੀ, ਹਜੇ ਤੱਕ ਇਹਨਾਂ ਦੇ ਉੱਤੇ ਟੈਗ ਨਹੀਂ ਲੱਗਿਆ, ਪਰ ਆਪਾਂ ਤੁਹਾਨੂੰ ਪਹਿਲਾਂ ਹੀ ਨਿਗਾਹ ਕਰਾਉਂਦੇ ਹਾਂ ਤਾਂ ਕਿ ਜਿਹੜੇ ਆਪਣੇ ਕਸਟਮਰ ਹੈ ਜ਼ਿਆਦਾ ਤੋਂ ਜ਼ਿਆਦਾ ਦੇਖਣ ਅਤੇ ਸ਼ੋਪ 'ਤੇ ਆਉਣ।
ਬਿਲਕੁਲ ਜੀ, ਜਿਹੜਾ ਸਾਹਮਣੇ ਵਾਲਾ ਤੁਸੀਂ ਬੇਸ ਦੇਖ ਰਹੇ ਹੋ, ਇਹ ਬਿਲਕੁਲ ਨਵਾਂ ਜਿਹਾ ਬੇਸ ਹੈ, ਸ਼ਿਮਰ ਦੇ ਉੱਤੇ ਆ ਗਿਆ ਜੀ, ਲਾਈਨਿੰਗ ਬਣੀ ਹੋਈ ਆ। ਤੇ ਕਨਸੈਪਟ ਅਗਰ ਇਹਦੀ ਗੱਲ ਕਰੀਏ, ਇਹਦਾ ਫਰੰਟ ਵੀ ਚੈੱਕ ਕਰ ਸਕਦੇ ਹੋ ਜੀ, ਅਲੱਗ ਜੀ ਡਿਜ਼ਾਈਨਿੰਗ ਹੈ, ਅਲੱਗ ਜਿਹਾ ਹੀ ਆਪਣਾ ਨਵਾਂ ਕਨਸੈਪਟ ਹੈ।
ਹਾਂਜੀ, ਉਸ ਤੋਂ ਬਾਅਦ ਬਹੁਤ ਸੋਹਣਾ ਸੂਟ ਓਪਨ ਕੀਤਾ ਗਿਆ ਹੈ, ਬਿਊਟੀਫੁਲ ਸੂਟ ਹੈ ਬਿਲਕੁਲ। ਤੁਸੀਂ ਦੇਖ ਸਕਦੇ ਹੋ ਗ੍ਰੇ, ਲਾਈਟ ਗ੍ਰੇ ਕਲਰ ਦਾ। ਉਸ ਤੋਂ ਬਾਅਦ ਆਪਣੇ ਕੋਲੇ ਇੱਕ ਹੋਰ ਡਿਜ਼ਾਈਨ ਕਲਰ ਸੂਟ ਆ ਗਈ, ਦੇਖ ਸਕਦੇ ਹੋ ਤੁਸੀਂ।
ਅੱਜ ਤਾਂ ਆਹ ਵਾਲਾ ਸੂਟ ਰੇਖਾ ਜੀ ਦੇ ਸੂਟ ਦੇ ਨਾਲ ਦਾ ਹੈ ਜੀ।
ਹਾਂਜੀ, ਮੈਂ ਤਾਂ ਇਹ ਧਿਆਨ ਹੀ ਨਹੀਂ ਦਿੱਤਾ ਕਿ ਮੇਰੇ ਕੋਲ ਵੀ ਰਾਣੀ ਕਲਰ ਦਾ ਸੂਟ ਹੈ ਤੇ ਮੈਂ ਵੀ ਅੱਜ ਪਾ ਕੇ ਆਈ ਹਾਂ ਉਹ। ਮੈਂ ਤਾਂ ਧਿਆਨ ਹੀ ਨਹੀਂ ਸੀਗਾ ਮੇਰਾ ਤਾਂ ਬਿਲਕੁਲ ਹੀ।
ਹਾਂਜੀ, ਪਰ ਗੋਠੀ ਵਾਲੇ ਕਸਟਮਰ ਦੀ ਚੁਆਇਸ ਦਾ, ਕਸਟਮਰ ਦੇ ਅਕੋਰਡਿੰਗ ਜੇ ਵੀ ਉਹਨਾਂ ਨੂੰ ਸੂਟ ਚਾਹੀਦਾ ਹੁੰਦਾ, ਉਹਦਾ ਬਿਲਕੁਲ ਧਿਆਨ ਰੱਖਦੇ ਆ ਜੀ, ਠੀਕ ਹੈ। ਇਸੇ ਲਈ ਆਪਾਂ ਤੁਹਾਡੇ ਲਈ ਡਿਫਰੈਂਟ ਡਿਫਰੈਂਟ ਕਨਸੈਪਟ ਲੈ ਕੇ ਆਉਂਦੇ ਆ। ਜਿਵੇਂ ਸਾਹਮਣੇ ਤੁਸੀਂ ਦੇਖ ਸਕਦੇ ਹੋ ਕਿੰਨੀ ਡਿਜੀਟਲ ਪ੍ਰਿੰਟਿੰਗ ਹੈਗੀ ਆ, ਠੀਕ ਹੈ। ਡਿਜੀਟਲ ਪ੍ਰਿੰਟਿੰਗ ਉੱਤੇ ਆ ਸਾਰਾ, ਸਾਰੇ ਨਵੇਂ ਬੇਸ ਹੋਣਗੇ ਜੀ। ਕਲਰ ਚੁਆਇਸ ਤੁਹਾਡੇ ਕਲਰ ਚੁਆਇਸ ਦੇ ਅਕੋਰਡਿੰਗ ਤੁਸੀਂ ਜਿੰਨਾ ਵੀ ਤੁਹਾਡਾ ਕਨਸੈਪਟ ਹੈਗਾ ਫੇਵਰੇਟ, ਉਹ ਲੈ ਕੇ ਜਾ ਸਕਦੇ ਹੋ।
ਟੈਬੀ ਦਾ।
ਸਾਹਮਣੇ ਜਿਹੜੇ ਤੁਸੀਂ ਸੂਟ ਦੇਖ ਰਹੇ ਹੋ, ਇਹਨਾਂ ਦਾ ਬੇਸ ਹੈ ਜੀ ਸ਼ਿਮਰ ਲਾਈਨਿੰਗ। ਸ਼ਿਮਰ ਲਾਈਨਿੰਗ ਤੇ ਕਨਸੈਪਟ ਮਿਲ ਜਾਣਗੇ। ਥੋੜਾ ਵਿੱਚ ਆਰੀ ਵਰਕ ਕੀਤਾ ਹੋਇਆ, ਥੋੜਾ ਵਿੱਚ ਹੈਂਡ ਵਰਕ ਕੀਤਾ ਹੋਇਆ, ਠੀਕ ਹੈ। ਉਹੀ ਗੱਲ ਕਿ ਜਿਹੜੀ ਚੀਜ਼ ਕਸਟਮਰਾਂ ਦੀ ਜ਼ਿਆਦਾ ਡਿਮਾਂਡ ਤੇ ਹੁੰਦੀ ਆ, ਉਹ ਉੱਦਾਂ ਦੇ ਆਪਾਂ ਆਰਟੀਕਲ ਮੰਗਾਉਂਦੇ ਰਹਿੰਦੇ ਆ। ਇਸ ਤੋਂ ਬਾਅਦ ਜਿਹੜਾ ਪੀਸ ਆ ਗਿਆ, ਇਹ ਆ ਗਿਆ ਜੀ ਆਪਣਾ ਟੈਬੀ ਤੇ ਜੀ।
ਹਾਂਜੀ, ਜਿਵੇਂ ਕਿ ਤੁਸੀਂ ਬਲੌਗ ਦੇ ਵਿੱਚ ਸਾਰੇ ਸੂਟ ਵੇਖੇ ਨੇ, ਨਵੀਂ ਤੋਂ ਨਵੀਂ ਵੈਰਾਈਟੀ ਆਉਂਦੀ ਹੈ। ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ।